ਮਜ਼ਦੂਰਾਂ ਦੇ ਪੁੱਤਰਾਂ ਨਾਲ ਮਜ਼ਦੂਰ ਹੋਣ ਕਰਕੇ ਅਸੀਂ ਇਹ ਸਾ- ਅਹ ਜੁੜੇ ਹੋਣ ਕਰਕੇ ਅਸੀਂ ਇਹਨਾਂ ਦਾ ਪੂਰਨ ਸਮਰਥਨ ਕਰਦੇ ਕਿ ਸਰਕਾਰ ਨੂੰ ਜੋ ਮੰਗਾਂ ਕਿਸਾਨ ਯੂਨੀਅਨ ਨੇ ਬਣਾ ਕੇ ਦਿੱਤੀਆਂ ਗਈਆਂ ਲੋਕ ਪੱਖੀ ਨੀਤੀ ਦੀਆਂ, ਉਹ ਪ੍ਰਵਾਨ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਲਾਗੂ ਕਰਨਾ ਚਾਹੀਦਾ।
ਠੀਕ ਹੈ ਜੀ। ਕਿਹੜੀਆਂ ਹੋਰ ਹੋਰ ਕਿਹੜੀਆਂ ਮੰਗਾਂ ਤੁਸੀਂ ਮੰਗ ਕਰਦੇ ਹੋ?
ਜੇ ਦੇਖੋ, ਜਿਸ ਤਰ੍ਹਾਂ ਸੀਗਾ ਕਿ ਜਿਹੜੇ ਖੁਦਕੁਸ਼ੀਆਂ ਕਰ ਚੁੱਕੇ ਪਰਿਵਾਰ ਨੇ, ਉਹਨਾਂ ਨੂੰ ਬਣਦਾ ਮੁਆਵਜ਼ਾ, ਧੱਕੇ ਨਾਲ ਜ਼ਮੀਨਾਂ ਐਕਵਾਇਰ ਕਰਨੀਆਂ ਸਰਕਾਰ ਬੰਦ ਕਰੇ।
ਹਾਂਜੀ। ਮੇਲਾ ਤੁਸੀਂ ਲੁੱਟ ਲਿਆ ਸਾਰਾ ਹੀ।
ਜ਼ਮੀਨਾਂ ਦੇਣ ਤੋਂ ਦੇਖੋ ਕੋਈ ਨਹੀਂ ਮੁੱਕਰਿਆ। ਹੁਣ ਤੱਕ ਰੋਡ ਬਣਦਾ ਆ ਰਿਹਾ ਜਾਂ ਕੁਝ ਵੀ ਸ- ਅਹ ਇਹਨਾਂ ਨੇ ਪ੍ਰੋਜੈਕਟ ਲਾਏ ਨੇ, ਜ਼ਮੀਨਾਂ ਦਿੱਤੀਆਂ, ਲੇਕਿਨ ਉਹਨਾਂ ਜ਼ਮੀਨਾਂ ਦਾ ਸਾਨੂੰ ਬਣਦਾ ਮੁਆਵਜ਼ਾ ਤਾਂ ਦੇਣਾ ਚਾਹੀਦਾ। ਸਾਡੀਆਂ ਉਪਜਾਊ ਜ਼ਮੀਨਾਂ ਦੇ ਉੱਤੇ ਧੱਕੇ ਨਾਲ ਜਿਹੜੀ ਐਕਵਾਇਰ ਕਰਵਾ ਰਹੀ ਹੈ ਸਰਕਾਰ, ਉਹ ਨਹੀਂ ਹੋਣੀ ਚਾਹੀਦੀ। ਉਹਨਾਂ ਦੇ ਸਾਨੂੰ ਜਿਹੜੇ ਬਣਦੇ ਆ ਉਹ ਮਿਲਣੇ ਚਾਹੀਦੇ ਆ।
ਕੱਲ ਵਿਧਾਨ ਸਭਾ ਦਾ
ਅਹ ਸਾਡੀ ਲੀਡਰਸ਼ਿਪ ਸ਼ੁਰੂ ਕਹੇਗੀ, ਜੋ ਜਿੱਦਾਂ ਵੀ ਉਹ ਹੁਕਮ ਦੇਗੀ ਉਸੇ ਤਰੀਕੇ ਨਾਲ ਅਸੀਂ ਕਰਾਂਗੇ।
ਠੀਕ ਠੀਕ ਹੈ। ਕੱਲ ਸ਼ਾਂਤਮਈ ਪ੍ਰਦਰਸ਼ਨ ਕੀਤਾ ਜਾਏਗਾ ਜਾਂ ਮਤਲਬ
ਦੇਖੋ, ਸ- ਸਾਫ ਪ੍ਰਦਰਸ਼ਨ ਜੋ ਅਸੀਂ ਅੱਜ ਤੱਕ ਵੀ ਸ਼ਾਂਤਮਈ ਕੀਤਾ, ਕਿਤੇ ਵੀ ਪ੍ਰਦਰਸ਼ਨ ਕੀਤਾ ਨਹੀਂ ਕੀਤਾ ਅਸੀਂ ਕਿਤੇ ਵੀ ਕਿਸੇ ਵੀ ਤਰੀਕੇ ਦਾ ਕਿਸੇ ਪ੍ਰਸ਼ਾਸਨ ਦਾ ਜਾਂ ਤਾਂ ਸਗੋਂ ਪ੍ਰਸ਼ਾਸਨ ਵੱਲੋਂ ਸਾਨੂੰ ਰੋਕਿਆ ਜਾਂਦਾ ਰਿਹਾ ਕਿਤੇ ਵੀ ਅਸੀਂ ਜਾਈਏ।
ਇੱਥੇ ਬੈਠ ਕੇ ਪ੍ਰਦਰਸ਼ਨ ਕੀਤਾ ਜਾਏਗਾ ਜਾਂ ਮਤਲਬ ਵਿਧਾਨ ਸਭਾ ਵੱਲ ਕੂਚ ਕੀਤਾ ਜਾਏਗਾ?
ਦੇਖੋ, ਹਜੇ ਤੱਕ ਤਾਂ ਬੈਠ ਕੇ ਪ੍ਰਦਰਸ਼ਨ ਕੀਤਾ ਜਾਏਗਾ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਸੂਬਾ ਕਮੇਟੀ ਵੱਲੋਂ ਜਿਹੋ ਜਿਹਾ ਕੋਈ ਮੈਸੇਜ ਆਏਗਾ, ਅਸੀਂ ਉਸ ਦੇ ਉੱਪਰ ਕਾਰਵਾਈ ਕਰਾਂਗੇ।
ਠੀਕ, ਧੰਨਵਾਦ।
Thank you.